ਹੈਂਡ ਵਰਕ ਵਾਲੇ ਪੀਸ ਲੈਤੀ ਭੈਣਾਂ ਵਾਸਤੇ, ਗਿਆਰਾਂ ਸੌ ਮਾਰਕੀਟ ਵਿਕਣ ਵਾਲੇ, ਆਪਾਂ ਦੇਣੇ ਸਿਰਫ ਸਾਢੇ ਸੱਤ ਸੌ। ਜਿਹੜੀਆਂ ਭੈਣਾਂ ਕਰਕੇ ਆਉਣਗੀਆਂ, video share, page follow. Check ਕਰ ਲਓ, ਡਿਜ਼ਾਈਨਿੰਗ ਬਹੁਤ ਸੋਹਣੀ, ਗਰਲਿਸ਼ ਕਨਸੈਪਟ ਬੁਟੀਕ ਪੀਸ ਲਿਆਤੇ, ਬਹੁਤ ਸੋਹਣੀ ਡਿਜ਼ਾਈਨਿੰਗ ਲਿਆਤੀ ਹੈਗੀ। ਸਾਰਾ ਹੈਂਡ ਦਾ ਕੰਮ ਆਊਗਾ, ਬੁਟੀਕ ਪੀਸ ਹੈ। ਲਓ ਜੀ, ਡਿਜ਼ਾਈਨਿੰਗ ਚੈੱਕ ਕਰੋ ਪਹਿਲਾਂ ਤਾਂ। ਗਲੇ ਤੇ ਸਾਰਾ ਹੈਂਡ ਵਰਕ, ਸਾਰਾ ਘੇਰੇ ਤੇ ਹੈਂਡ ਵਰਕ ਆਊਗੀ। ਮੋਰ ਡਿਜ਼ਾਈਨ ਹੈਗੀ ਇਸ ਤੇ, ਨਾਲ ਹੈਗੀ ਪੌਂਚੇ ਦੇ ਵਰਕ। ਲਓ ਜੀ, ਪੌਂਚੇ ਚੈੱਕ ਕਰੋ, ਪੌਂਚਿਆਂ ਦੇ ਵਰਕ ਆਊਗਾ। ਨਾਲ ਦੁਪੱਟੇ ਆਉਣਗੇ ਢਾਈ ਢਾਈ ਮੀਟਰ ਦੇ ਫੁੱਲ ਲੈਂਥ ਦੇ ਕਢਾਈ ਵਾਲੇ ਦੁਪੱਟੇ, ਕਢਾਈਆਂ ਵਾਲੇ ਆ। ਰੇਟਾਂ ਦੀ ਫੁੱਲ ਬਟਾ ਫੁੱਲ ਗਾਰੰਟੀ ਹੈ ਆਪਣੀ। ਰੰਗ ਚੈੱਕ ਕਰ ਲਓ, ਜਿਹੜਾ ਵਧੀਆ ਲੱਗਦਾ ਭੈਣਾਂ ਨੂੰ ਸਕਰੀਨਸ਼ਾਟ ਘਰੋਂ ਕਰ ਲੈਣ, ਚਾਹੇ ਮੰਗਾ ਲਓ ਆਨਲਾਈਨ, ਚਾਹੇ ਆ ਕੇ ਲੈ ਜਾਓ ਦੁਕਾਨ ਤੇ। ਰੇਟਾਂ ਦੀ ਫੁੱਲ ਬਟਾ ਫੁੱਲ ਗਾਰੰਟੀ ਹੈ ਆਪਣੀ। ਇੱਕ ਡਾਰਕ ਚਾਰਟ ਇਹਦੇ ਵਿੱਚ, ਇੱਕ ਹੈਗੀ ਇਹਦੇ ਵਿੱਚ ਮੀਡੀਅਮ ਚਾਰਟ। ਇੰਗਲਿਸ਼ ਕਲਰ ਬਹੁਤ ਸੋਹਣੇ, ਬਹੁਤ ਪਿਆਰੇ ਕਲਰ ਨੇ। ਲਓ ਜੀ, ਲਿਮਟਿਡ ਜਿਹਾ ਸਟਾਕ ਆ, ਫਟਾਫਟ ਆ ਕੇ ਲੈ ਜਾਓ। ਗਿਆਰਾਂ ਗਿਆਰਾਂ ਸੌ ਵਿਕਣ ਵਾਲੇ ਆਪਾਂ ਦੇਣੇ ਸਿਰਫ ਸਾਢੇ ਸੱਤ ਸੌ। ਫਾਇਦਿਆਂ ਦੀ ਇੱਕੋ ਇੱਕ ਦੁਕਾਨ Shallu Cloth House Barnala. ਜਿਨ੍ਹਾਂ ਨੇ ਕਰਵਾਉਣਾ ਇਹਦੇ ਵੱਡੇ ਫਾਇਦੇ, ਫਟਾਫਟ ਪਹੁੰਚੋ ਜੀ। ਵਿਆਹ ਸ਼ਾਦੀਆਂ ਨੂੰ ਖੁੱਲ੍ਹਾ ਸੱਦਾ ਹੈਗੀ, ਜਿਨ੍ਹਾਂ ਲੈਣੇ ਵੇਚਣ ਲਈ ਫੁੱਲ ਬਟਾ ਫੁੱਲ ਬੜ ਤੇ ਲਾਵਾਂਗੇ।